ਹੈਲੋ ਫਰੈਂਡਸ, ਆਪ ਸਭ ਦਾ ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਆਪਾਂ ਗਰਮੀਆਂ ਦੇ ਸੀਜ਼ਨ ਦੀ ਫਿਰ ਹੈਲਦੀ ਡਰਿੰਕ ਬਣਾਉਂਦੇ ਆ। ਅੱਜ ਅਸੀਂ ਕੇਲੇ ਤੋਂ ਮਿਲਕ ਸ਼ੇਕ ਬਣਾਉਂਦੇ ਆ, ਜਿਹਦੇ ਵਿੱਚ ਅਸੀਂ ਇੱਕ ਕੇਲਾ ਕੱਟ ਕੇ ਪਾ ਲਿਆ ਤੇ ਇੱਕ ਵੱਡਾ ਚਮਚ ਅਸੀਂ ਸ਼ੂਗਰ ਐਡ ਕਰ ਲਈ ਤੇ ਇੱਕ ਗਲਾਸ ਅਸੀਂ ਦੁੱਧ ਐਡ ਕਰ ਲਿਆ ਤੇ ਇਹਨੂੰ ਅਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਕਰਦੇ ਹਾਂ। ਲਓ ਜੀ, ਹੁਣ ਅਸੀਂ ਗਲਾਸ ਦੇ ਵਿੱਚ ਆਈਸ ਕਿਊਬ ਪਾਵਾਂਗੇ। ਤੇ ਇਹਦੇ ਵਿੱਚ ਅਸੀਂ ਸਵਾਦਿਸ਼ਟ ਜਿਹਾ ਬਨਾਨਾ ਸ਼ੇਕ ਬਣ ਗਿਆ ਸਾਡਾ। ਹੁਣ ਗਰਮੀਆਂ ਦੇ ਸੀਜ਼ਨ ਦੇ ਵਿੱਚ ਰੋਜ਼ ਹੀ ਠੰਡੀ ਠੰਡੀ ਚੀਜ਼ ਕੋਈ ਖਾਣ ਨੂੰ ਦਿਲ ਕਰਦਾ। ਆਪਾਂ ਨੂੰ ਬਾਜ਼ਾਰ ਦੀ ਕੋਲਡ ਡਰਿੰਕਸ ਨਹੀਂ ਪੀਣੀ ਚਾਹੀਦੀ ਤੇ ਉਹਦੀ ਥਾਂ ਤੇ ਸਾਨੂੰ ਆਪਣੇ ਘਰ ਦੇ ਵਿੱਚ ਬਣਾਈਆਂ ਹੋਈਆਂ ਚੀਜ਼ਾਂ ਦਾ ਹੀ ਵਰਤੋਂ ਕਰਨੀ ਚਾਹੀਦੀ ਆ। ਤੇ ਆਪ ਵੀ ਇਸ ਤਰੀਕੇ ਦੇ ਨਾਲ ਬਣਾਇਓ ਔਰ ਠੰਡਾ ਠੰਡਾ ਨਾਲ ਮਿਲਕ ਸ਼ੇਕ ਪੀਓ। ਇਹਦੇ ਜਿਹੜੇ ਡਬਲ ਫਾਇਦੇ ਹੋ ਜਾਂਦੇ ਆ, ਨਾਲੇ ਦੁੱਧ ਪੀਤਾ ਜਾਂਦਾ ਤੇ ਨਾਲੇ ਜਿਹੜੇ ਕੇਲੇ ਦੇ ਨਿਊਟ੍ਰੀਸ਼ਨ ਔਰ ਮਿਲਕ ਦੇ ਨਿਊਟ੍ਰੀਸ਼ਨ ਆਪਾਂ ਨੂੰ ਡਬਲ ਫਾਇਦਾ ਹੋ ਜਾਂਦਾ। ਆਪ ਸਭ ਦਾ thank you.